ਮੈਂ ਗੋਲਡਨ ਗੇਟ ਤੇ ਆ, ਤਾਂ ਕਿਸਾਨਾਂ ਦਾ ਬੰਦ ਹੋਣ ਕਰਕੇ ਇਹ ਇੱਕ ਪਰਿਵਾਰ ਹੈ ਜੋ ਕਿ ਫੋਰਨਰ ਨੇ ਔਰ ਵੇਟ ਕਰ ਰਹੇ ਨੇ, ਉਹਨਾਂ ਨੇ ਗੋਲਡਨ ਟੈਂਪਲ ਜਾਣਾ ਹੈ, ਦਰਬਾਰ ਸਾਹਿਬ। ਤਾਂ ਇਹਨਾਂ ਦੇ ਲਗੇਜ ਤੁਸੀਂ ਦੇਖ ਸਕਦੇ ਹੋ ਔਰ ਹਾਈਵੇ ਦੇ ਉੱਤੇ ਇਹ ਸਾਰੇ ਲੋਕ ਜਿਹੜੇ ਨੇ ਉਹ ਖੜੇ ਨੇ ਔਰ ਵੇਟ ਕੀਤੀ ਜਾ ਰਹੀ। ਹੁਣ ਪੁਲਿਸ ਆਫੀਸਰ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਡਾ ਕੋਈ ਪ੍ਰਬੰਧ ਕਰਵਾ ਨਾ। ਇਹ ਪੁਲਿਸ ਇੰਸਪੈਕਟਰ ਨੇ ਜੋ ਕਿ ਇਹਨਾਂ ਦੀ ਮਦਦ ਦੇ ਲਈ ਪਹੁੰਚੇ ਨੇ, ਕਿਉਂਕਿ ਇਹ ਸਾਰੇ ਵਿਦੇਸ਼ੀ ਨਾਗਰਿਕ ਨੇ, ਤਾਂ ਇਹਨਾਂ ਨੂੰ ਨਹੀਂ ਸੀ ਪਤਾ ਕਿ ਪੰਜਾਬ ਬੰਦ ਹੈ। ਤਾਂ ਹੁਣ ਪੁਲਿਸ ਇੰਸਪੈਕਟਰ ਜੋ ਨੇ ਉਹ ਇਹਨਾਂ ਦੀ ਹੈਲਪ ਕਰ ਰਹੇ ਨੇ। ਤਾਂ ਉਹਨਾਂ ਵੱਲੋਂ ਹੁਣ ਜੋ ਹੈ ਬੈਟਰੀ ਰਿਕਸ਼ਾ ਜਿਹੜੇ ਨੇ ਉਹ ਲਿਆ ਕੇ ਉਹਦੇ ਤੇ ਇਹਨਾਂ ਨੂੰ ਜੋ ਹੈ ਹੁਣ ਦਰਬਾਰ। ਇਹ ਜਿਹੜੇ ਵਿਦੇਸ਼ੀ ਨਾਗਰਿਕ ਨੇ ਆਟੋ ਦੇ ਵਿੱਚ ਬੈਠ ਕੇ ਦਰਬਾਰ ਸਾਹਿਬ ਵਾਲੇ ਪਾਸੇ ਜਾ ਰਹੇ ਨੇ, ਤਾਂ thanks ਕੀਤਾ ਜਾ ਰਿਹਾ ਉਹਨਾਂ ਵੱਲੋਂ ਪੁਲਿਸ ਦਾ। ਤਾਂ ਹੁਣ ਸਾਰੇ ਤੁਸੀਂ ਦੇਖੋ ਕਿ ਖੁਸ਼ ਨਜ਼ਰ ਆ ਰਹੇ ਨੇ। ਥੋੜੀ ਦੇਰ ਪਹਿਲਾਂ ਇਹਨਾਂ ਦੇ ਚਿਹਰੇ ਦੇ ਉੱਤੇ ਇੱਕ ਚਿੰਤਾ ਸੀ ਕਿ ਕਿਸ ਤਰ੍ਹਾਂ ਜਾਣਗੇ, ਤਾਂ ਹੁਣ ਖੁਸ਼ ਨਜ਼ਰ ਆ ਰਹੇ ਨੇ ਔਰ ਇੱਥੋਂ ਇਹਨਾਂ ਨੂੰ ਦਰਬਾਰ ਸਾਹਿਬ ਦੇ ਲਈ ਰਵਾਨਾ ਕਰ ਦਿੱਤਾ ਗਿਆ।